ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਤੇ ਸ਼ਾਮ ਦਾ ਟਾਈਮ ਆ, ਠੀਕ ਆ, 5:30 ਹੋ ਚੁੱਕੇ ਆ ਤੇ ਆਪਾਂ ਡਿਊਟੀ ਤੋਂ ਆ ਗਏ ਆ ਘਰ। ਤੇ ਹੁਣ ਕਰਦੇ ਆ ਸ਼ੌਂਕ ਤੇ ਨਾਲੇ ਤੁਹਾਨੂੰ ਕਰਾਉਂਦੇ ਆ ਸ਼ੌਂਕ। ਆਹ ਆਪਣੀ ਗਲਬੀ ਮਾਦੀ ਆ, ਇਹਦਾ ਵੀ ਸ਼ੌਂਕ ਕਰ ਲਿਓ। ਇਹਦੇ ਵੀ ਆਂਡਿਆਂ ਚੋਂ ਬੱਚੇ ਨਿਕਲਣ ਵਾਲੇ, ਇਹਦਾ ਰਿਜ਼ਲਟ ਵੀ ਆਪਣੇ ਕੋਲ ਆਉਣ ਵਾਲਾ। ਉਧਰੋਂ ਉਹ ਸਲੇਟੀ ਮੁਰਗੀ ਰਾਣੋ ਖੜ੍ਹੀ ਆ, ਉਹਦਾ ਪੱਠਾ ਖੜ੍ਹਾ ਆ, ਗਲਬਾ ਬੇਗਮ। ਠੰਡ ਲੱਗਦੀ ਹੈ? ਠੰਡ ਲੱਗਦੀ ਆ, ਠੀਕ ਆ। ਤੇ ਇਹਨੂੰ ਦਿੰਦੇ ਥੋੜ੍ਹਾ ਸਮਾਨ, ਕਿਉਂਕਿ ਅੱਜ ਸਵੇਰੇ ਥੋੜ੍ਹਾ ਮੌਸਮ ਠੰਡਾ ਸੀਗਾ ਤੇ ਠੰਡ 'ਚ ਮੈਂ ਖੋਲ੍ਹ ਗਿਆ ਸੀ ਕੰਮ ਤੋਂ ਜਾਣ ਤੋਂ ਪਹਿਲਾਂ। ਤੇ ਇਹਨੂੰ ਥੋੜ੍ਹਾ ਗਰਮ ਕਰਦੇ ਆ। ਤੇ ਉਹ ਫਿਰਦਾ ਆਪਣਾ ਹਿਟਲਰ ਮੁਰਗਾ, ਉਹ ਪੀਲੀ ਪੱਠੀ, ਠੀਕ ਹੈ। ਇਹਨਾਂ ਨੂੰ ਆਪਾਂ ਬਾਜਰਾ ਹੁਣ ਆ ਕੇ ਪਾਇਆ, ਕਿਉਂਕਿ ਬਾਜਰਾ ਸੀਗਾ ਖਤਮ ਹੋ ਗਿਆ, ਜਿਹੜਾ ਸਵੇਰੇ ਪਾ ਕੇ ਗਿਆ ਸੀ ਉਹ ਖਾ ਲਿਆ ਸੀਗਾ ਇਹਨਾਂ ਨੇ। ਤੇ ਬਾਕੀ ਕਰਿਓ ਸ਼ੌਂਕ, ਠੀਕ ਹੈ। ਇਹਦੇ ਕੰਡੇ ਆਪਾਂ ਬਣਾਏ ਨਹੀਂ, ਉਹ ਕੰਡੇ ਉਹਦਾ ਬਣ ਗਏ ਆ ਮੁਰਗੇ ਦੇ। ਕੰਡੇ ਤਾਂ ਨਹੀਂ ਬਣਾਏ ਕਿਉਂਕਿ ਇਹ ਜਦੋਂ ਕਈ ਵਾਰੀ ਜਾਨਵਰ ਗਰਮ ਹੋ ਜਾਂਦਾ ਤੇ ਕੰਡੇ ਫਿਰ ਆਪਣੇ ਆਪਣੇ ਮਾਰਨ ਲੱਗ ਪੈਂਦਾ ਜਾਨਵਰ ਜਦੋਂ ਬੰਦਾ ਫੜਦਾ, ਠੀਕ ਹੈ। ਥੋੜ੍ਹਾ ਉੱਚਾ ਕਰਦੇ ਕੈਮਰੇ ਨੂੰ, ਇੱਕ ਮਿੰਟ ਸੈਟਿੰਗ ਕਰਦੇ ਕੈਮਰੇ ਦੀ ਤੇ ਫਿਰ ਤੁਹਾਨੂੰ ਵਧੀਆ ਤਰੀਕੇ ਦਾ ਸ਼ੌਂਕ ਕਰਾਉਂਦੇ ਆ। ਇੱਕ ਮਿੰਟ, ਇਹ ਆ ਲਓ, ਠੀਕ ਹੈ। ਇਹਨਾਂ ਨੂੰ ਨਾਲੇ ਹਰਾ ਪਾਉਂਦੇ ਆ ਥੋੜ੍ਹਾ ਜਿਹਾ, ਠੀਕ ਹੈ। ਹਰਾ ਸੁੱਟਦਾ ਮੈਂ, ਫਿਰ ਇੱਕ ਜਗ੍ਹਾ ਟਿਕ ਕੇ ਖੜ੍ਹ ਜਾਣਗੇ। ਹਰਾ ਲੈ ਕੇ ਆਉਣਾ ਉੱਧਰੋਂ। ਠੀਕ ਹੈ, ਹਰਾ ਬਹੁਤ ਖੁਸ਼ ਹੋ ਕੇ ਖਾਂਦੇ ਆ। ਹਰਾ ਤਾਂ ਇਹਨਾਂ ਨੂੰ ਆਪਾਂ ਪਾ, ਕਿਉਂਕਿ ਆਪਣੇ ਪਸ਼ੂ ਰੱਖੇ ਆ, ਹਰਾ ਤਾਂ ਆਪਣੇ ਤਕਰੀਬਨ ਹੁੰਦਾ ਹੀ ਆ, ਹਰੇ ਪੱਠੇ, ਹਰਾ ਚਾਰਾ ਹੁੰਦਾ ਹੀ ਆ, ਠੀਕ ਹੈ। ਇਹਨੂੰ ਕੈਮਰੇ ਨੂੰ ਹੁਣ ਕਰਦੇ ਆ ਸੈੱਟ, ਇੱਕ ਮਿੰਟ, ਠੀਕ ਹੈ। ਇੱਥੋਂ ਫਿਰ ਸ਼ੌਂਕ ਵਧੀਆ ਆਊਗਾ ਤੇ ਸ਼ੌਂਕਾਂ ਦਾ ਸਵਾਦ ਵੀ ਆਊਗਾ, ਠੀਕ ਹੈ। ਇਹ ਤਿੰਨ ਮਾਦੀਆਂ, ਚਾਰ ਮਾਦੀਆਂ ਇਹਨਾਂ ਪਾਈਆਂ ਹੋਈਆਂ ਆ ਆਪਾਂ। ਜਿਹੜੀ ਚੌਥੀ ਆ ਉਹ ਥੋੜ੍ਹੀ ਕੌੜੀ ਜ਼ਿਆਦਾ ਹੋਈ ਆ, ਪਾਰਸ ਲੈਨ ਦੀ ਆ, ਉਹਨੂੰ ਆਪਾਂ ਉੱਪਰ ਤਾੜਿਆ ਹੋਇਆ, ਉਹ ਵੀ ਹੁਣ ਖੋਲ੍ਹ ਦੇਣੀ ਆ। ਇਸ ਤੋਂ ਬਾਅਦ ਫਿਰ ਬੇਗਮ ਜਾਨਵਰ ਖੋਲ੍ਹ ਦੇਵਾਂਗੇ, ਇਹਨਾਂ ਨੂੰ ਬੰਦ ਕਰ ਦੇਵਾਂਗੇ, ਠੀਕ ਹੈ। ਇਹਨਾਂ ਨੂੰ ਬੰਦ ਕਰਕੇ ਤਾਂ ਬੇਗਮ ਖੋਲ੍ਹ ਦੇਵਾਂਗੇ ਜੋੜਾ। ਤੇ ਕੱਲ੍ਹ ਹੈਗੀ ਆਪਾਂ ਨੂੰ ਛੁੱਟੀ। ਕੱਲ੍ਹ ਜਿਹੜੇ ਜਿਹੜੇ ਜਾਨਵਰਾਂ ਦਾ ਆਪਣਾ ਸੌਦਾ ਹੁੰਦਾ ਪਿਆ ਜਾਂ ਹੋਇਆ ਹੋਇਆ, ਉਹ ਆਪਾਂ ਬੱਚੇ ਜਾਂ ਇੱਕ ਮੋਜਰ ਪੱਠੀ ਆ, ਉਹ ਵੀ ਇੱਕ ਦੋਸਤ ਆ ਦੁਸਾਂਝ ਕਲਾਂ ਤੋਂ, ਕਹਿੰਦਾ ਸੀਗਾ ਭਾਜੀ ਸੇਲ ਨਾ ਕਰਿਓ ਵੀ ਮੈਂ ਲੈ ਕੇ ਜਾਣੀ ਆ, ਫਗਵਾੜੇ ਤੋਂ ਆਉਣਾ ਉਹਨੇ, ਲੈ ਕੇ ਜਾਊਗਾ ਉਹ, ਠੀਕ ਆ।
ਕਿਉਂکہ ਛੁੱਟੀ ਆ ਕੱਲ੍ਹ, ਕੱਲ੍ਹ ਆਪਾਂ ਸ਼ੌਂਕ ਵੀ ਕਰਨਾ ਤੇ ਰੀਲਾਂ ਰੂਲਾਂ ਬਣਾਵਾਂਗੇ ਇੰਸਟਾਗ੍ਰਾਮ ਤੇ, ਠੀਕ ਹੈ। ਤੇ ਉਦੋਂ ਬਾਅਦ ਫਿਰ ਜਾਨਵਰ ਜੇ ਧੁੱਪ ਪੂਰੀ ਲੱਗੀ, ਦੋ ਤਿੰਨ ਜਾਨਵਰ ਆਪਾਂ ਨਵ੍ਹਾਉਣੇ ਵੀ ਆ, ਨਵ੍ਹਾ ਵੀ ਦੇਵਾਂਗੇ, ਠੀਕ ਹੈ, ਜੇ ਧੁੱਪ ਪੂਰੀ ਲੱਗੀ ਤਾਂ। ਤੇ ਇੱਕ ਹੋਰ ਅੱਜ ਯਾਰ ਚੇਤਾ ਭੁੱਲ ਗਿਆ, ਮੈਡੀਕਲ ਤੋਂ ਹੋ ਕੇ ਆਇਆ ਮੈਂ, ਇਹਨਾਂ ਦੀ ਲੈ ਕੇ ਆਉਣੀ ਸੀਗੀ, ਉਹ ਖਤਮ ਹੋਈ ਆ। ਉਹ ਲਾਲ ਦਵਾਈ ਜਿਹੜੀ ਖੂਹ 'ਚ ਪਾਉਣ ਵਾਲੀ ਹੁੰਦੀ ਆ ਨਾ ਪਾਣੀ 'ਚ, ਉਹ ਪਾਣੀ 'ਚ ਪਾਉਣੀ ਆ, ਨਾਲੇ ਇਹਨਾਂ ਨੇ ਪਾਣੀ ਵਾਲੇ ਭਾਂਡੇ ਉਹਨਾਂ ਸਾਫ਼ ਕਰਨੇ ਆ ਲਾਲ ਦਵਾਈ ਨਾਲ, ਕਿਉਂਕਿ ਉਹ ਐਂਟੀ ਬੈਕਟੀਰੀਅਲ ਹੁੰਦੀ ਆ, ਜੇ ਕੋਈ ਬੈਕਟੀਰੀਆ ਬੈਕਟੂਰੀਆ ਹੋਵੇ ਨਾ, ਉਹ ਮਾਰ ਦਿੰਦੀ ਆ। ਬਾਕੀ ਕਰੋ ਸ਼ੌਕ, ਠੀਕ ਹੈ। ਇਹ ਤਿੰਨ ਮੁਰਗੀਆਂ ਨਾ ਫਿਰਦੀਆਂ, ਚੌਥੀ ਚਲੋ ਮੈਂ ਲਾਹਤੀ, ਇਹ ਤਿੰਨੇ ਦੌੜ ਜਾਣੀਆਂ, ਇਹਦੇ ਲਾਗੇ ਨਹੀਂ ਰਹਿਣੀਆਂ ਮੁਰਗੇ ਦੇ। ਉਹ ਉੱਪਰ ਖੜ੍ਹੀ ਆ, ਉਹ ਵੀ ਖੋਲ੍ਹਦਾ ਮੈਂ, ਠੀਕ ਹੈ। ਤੇ ਫਿਰ ਤੁਹਾਨੂੰ ਨਾਲੇ ਸ਼ੌਂਕ ਕਰਵਾਉਣਾ। ਇੱਕ ਮਿੰਟ, ਥੋੜ੍ਹਾ ਕੈਮਰਾ ਇੱਥੇ ਸੈੱਟ ਕਰਦੇ ਆ, ਠੀਕ ਹੈ। ਇਹ ਇੱਦਾਂ, ਠੀਕ ਹੈ, ਇੱਦਾਂ ਸ਼ੌਂਕ ਹੁੰਦਾ, ਠੀਕ ਹੈ। ਇਹਦੇ ਜਿਹੜੇ ਵੱਡੇ ਬੱਚੇ ਸੀਗੇ, ਆਪਾਂ ਦੋ ਕੱਲ੍ਹ ਹੋਰ ਸੇਲ ਕਰ ਦਿੱਤੇ। ਨਕੋਦਰੋਂ ਡਿਲੀਵਰੀ ਕਰਦੇ ਸੀਗੇ, ਉਹ ਗਏ ਆ ਘੱਲ ਕਲਾਂ, ਮੋਗੇ ਦੇ ਲਾਗੇ, ਠੀਕ ਹੈ। ਉਹ ਕੱਲ੍ਹ ਕੀਤੀ ਡਿਲੀਵਰੀ ਆਪਾਂ। ਛੇ ਸੀ, ਅੱਠ ਸੀਗੇ, ਛੇ ਰਹਿ ਗਏ ਆ ਪੀਲੇ ਦੇ ਵੱਡੇ ਜਿਹੜੇ ਆ, ਬਾਕੀ ਉਹ ਦੂਜੇ ਆ ਛੋਟੇ ਆ। ਨੌ ਇੱਕ ਬੱਚੇ ਆ, ਨੌ ਬੱਚੇ ਇੱਕ ਆ। ਆਪਣੇ ਕੋਲ ਗਲਵੇ ਵੀ ਹੈਗੇ ਆ, ਗਲਵਿਆਂ ਦਾ ਵੀ ਸ਼ੌਂਕ ਕਰਾਉਂਦੇ ਆ ਤੁਹਾਨੂੰ, ਵੱਖਰਾ ਸ਼ੌਂਕ ਕਰਾਉਣਾ, ਇੱਕ ਬਣਾਉਣਾ ਛੋਟਾ ਜਿਹਾ ਕਲਿੱਪ। ਗਲਵੇ ਆਪਣੇ ਕੋਲ ਪੀਲੇ ਬਣੇ ਆ, ਠੀਕ ਹੈ। ਪੀਲੇ ਗਲਵਿਆਂ ਦਾ ਸ਼ੌਂਕ ਕਰਾਉਣਾ ਤੁਹਾਨੂੰ ਮੈਂ। ਇੱਥੇ ਕਰਦੇ ਆ ਸੈਟਿੰਗ ਇਹਦੀ ਕੈਮਰੇ ਦੀ। ਉਹ ਸ਼ਾਮ ਦਾ ਟਾਈਮ ਆ, ਸੂਰਜ ਢਲ ਚੁੱਕਾ ਹੁਣ ਤਾਂ, ਤਕਰੀਬਨ ਜਾਣ ਵਾਲਾ ਹੀ ਆ। ਸ਼ੌਂਕ ਬਾਕੀ ਹੁੰਦਾ ਉੱਦਾਂ, ਦਿਨੇ ਧੁੱਪ ਹੁੰਦੀ ਹੁੰਦੀ, ਜਦੋਂ ਕਦੇ ਕੰਮ ਤੋਂ ਆ ਜਾ ਫਿਰ ਤਾਂ ਸ਼ੌਂਕ ਹੁੰਦਾ ਨਜ਼ਾਰੇ ਵਾਲਾ, ਤੇ ਸ਼ੌਂਕ ਕਰਨ ਦਾ ਮਜ਼ਾ ਵੀ ਵੱਖਰਾ ਹੁੰਦਾ। ਚਲੋ ਕੋਈ ਗੱਲ ਨਹੀਂ, ਬਾਬਾ ਸੁੱਖ ਰੱਖੇ। ਕੱਲ੍ਹ ਹੈਗੀ ਛੁੱਟੀ ਤੇ ਕੱਲ੍ਹ ਸ਼ੌਂਕ ਕਰਾਂਗੇ, ਨਾਲੇ ਤੁਹਾਨੂੰ ਕਰਾਵਾਂਗੇ, ਠੀਕ ਹੈ। ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਆਪਣੇ ਯੂਟਿਊਬ ਚੈਨਲ ਤੇ ਆਓ, ਉੱਥੇ ਆਪਾਂ ਤੁਹਾਨੂੰ ਆਪਣੇ ਸਾਰੇ ਜਾਨਵਰਾਂ ਦਾ ਸ਼ੌਂਕ ਕਰਾਵਾਂਗੇ। ਓਏ, ਇੱਧਰ ਆ।
ਆਹ ਜੋੜੇ ਦੇ ਦੇਖਿਓ ਵੀ ਕਿੱਦਾਂ ਦੇ ਬੱਚੇ ਆਉਂਦੇ ਆ, ਤੁਹਾਨੂੰ ਸ਼ੌਂਕ ਕਰਾਵਾਂਗੇ ਜਦੋਂ। ਇਹ ਮੁਰਗੀ ਦੇ ਆਂਡੇ ਆਪਾਂ ਪਾਏ ਹੋਏ ਆ ਮੁਰਗੀ ਥੱਲੇ, ਠੀਕ ਹੈ। ਇੱਕ ਦੋ ਆਂਡੇ ਪਹਿਲੀ ਮੁਰਗੀ ਥੱਲੇ ਪਏ ਆ, ਜਿਹੜੀ ਹੁਣ ਬਿਠਾਈ ਆ, ਜਿਹੜੀ 25 ਤੇ ਬਿਠਾਈ ਆ, ਉਹਦੇ ਆਂਡਿਆਂ 'ਚ ਵੀ ਇਹਦੇ ਆਂਡੇ ਹੈਗੇ ਆ। ਤੁਹਾਨੂੰ ਦੇਖਿਓ ਕੀ ਚੀਜ਼ ਬਣਦੀ ਆ, ਤੇ ਦਿਖਾਵਾਂਗੇ ਬਣਾ ਕੇ। ਫੁੱਲ ਤੇਜ਼ੀ ਵਾਲੇ ਜਾਨਵਰ ਬਣਨਗੇ, ਠੀਕ ਹੈ। ਫਿਰ ਤੁਹਾਨੂੰ ਸ਼ੌਂਕ ਕਰਾਵਾਂਗੇ। ਤੇ ਜੋੜੇ ਨੂੰ ਆਪਾਂ ਹੁਣ ਦਿੰਨੇ ਆ ਕਰ ਬੰਦ ਤੇ ਆਪਾਂ ਫਿਰ ਖੋਲ੍ਹਦੇ ਆ ਬੇਗਮਾਂ ਦਾ ਜੋੜਾ। ਖੁੱਡੇ, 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 ਖੁੱਡੇ। ਖੁੱਡੇ, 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 ਖੁੱਡੇ। ਖੁੱਡੇ, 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 ਖੁੱਡੇ। ਚੱਲ ਪੁੱਤ ਅੰਦਰ ਚਲੋ। ਖੁੱਡੇ, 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 ਖੁੱਡੇ। ਏ, ਖੁੱਡੇ, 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 ਖੁੱਡੇ। ਖੁੱਡੇ, ਖੁੱਡੇ, ਖੁੱਡੇ। ਖੁੱਡੇ, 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 ਖੁੱਡੇ। ਠੀਕ ਹੈ, ਇਹ ਤਿੰਨੇ ਮਾਦੀਆਂ ਇਹਦੇ ਨਾਲ ਤਾਰਨੀਆਂ ਜਿਹੜੀਆਂ। ਦੂਸਰੀ ਇੱਕ ਮਾਦੀ ਪੀਲੀ ਆ ਆਪਣੇ ਕੋਲ ਪਾਰਸ ਲੈਣ ਦੀ, ਉਹ ਇਹਨਾਂ ਨਹੀਂ ਤਾੜੀ ਦੀਆਂ। ਇਹ ਲੜ ਪਈਆਂ ਆਪਸ ਵਿੱਚ। ਖੁੱਡੇ, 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 ਖੁੱਡੇ। ਮੋੜ ਇਹਨੂੰ, ਇਧਰੋਂ ਮੋੜ।
ਚੱਲ ਬੜਾ ਉਧਰ। ਚੱਲ।
ਖੁੱਡੇ, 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 ਖੁੱਡੇ। ਖੁੱਡੇ, ਖੁੱਡੇ। ਖੁੱਡੇ, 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 ਖੁੱਡੇ। ਖੁੱਡੇ, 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 ਖੁੱਡੇ। ਖੁੱਡੇ, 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 ਖੁੱਡੇ। ਖੁੱਡੇ, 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 ਖੁੱਡੇ। ਚਲੋ, ਚਲੋ ਪੁੱਤ ਅੰਦਰ ਚਲੋ। ਖੁੱਡੇ, ਖੁੱਡੇ, ਖੁੱਡੇ। ਖੁੱਡੇ, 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 ਖੁੱਡੇ। ਖੁੱਡੇ, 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 ਖੁੱਡੇ। ਲਓ ਵੀ ਮਿੱਤਰੋ, ਦੋਸਤ ਪਿਆਰਿਓ, ਉਹ ਆਪਾਂ ਜਾਨਵਰ ਦਿੱਤੇ ਬੰਦ ਕਰਤੇ, ਬੇਗਮਾਂ ਦਾ ਜੋੜਾ ਆਪਾਂ ਖੋਲ੍ਹ ਦਿੱਤਾ। ਆਪਣਾ ਬੇਗਮ ਮੁੜ ਗਿਆ, ਉਹ ਬੇਗਮ ਮੁਰਗੀ ਆ। ਤੇ ਕਈ ਦੋਸਤ ਜਦੋਂ ਮੈਂ ਸ਼ੌਂਕ ਕਰਵਾਉਣਾ, ਬਹੁਤ ਪੁੱਛਦੇ ਆ, "ਭਾਜੀ ਸੇਲ ਤਾਂ ਨਹੀਂ ਕਰਨੀ?" ਨਹੀਂ ਭਰਾ, ਸੇਲ ਨਹੀਂ ਕਰਨੀ ਇਹ। ਇਹਦੇ ਬੱਚੇ ਆਪਾਂ ਸੇਲ ਕਰਾਂਗੇ, ਬੱਚੇ ਬੇਗਮ ਬਣਾਉਣੇ ਆ। ਬਹੁਤ ਜ਼ਿਆਦਾ ਬੇਸਬਰੀ ਨਾਲ ਇੰਤਜ਼ਾਰ ਹੈ। ਅੱਜ ਵੀ ਇਹ ਲੁਕਦੀ ਫਿਰਦੀ, ਆਂਡਾ ਦੇਣਾ ਸੀ, ਲੇਕਿਨ ਮੈਂ ਅੰਦਰ ਤਾੜ ਗਿਆ, ਅੰਦਰ ਇਹਨੇ ਆਂਡਾ ਨਹੀਂ ਦਿੱਤਾ। ਤੇ ਇਹਦੇ ਆਂਡੇ ਦੀ ਵੇਟ ਕਰਦਾ ਪਿਆ, ਕਦੋਂ ਪਹਿਲਾਂ ਆਂਡਾ ਰੱਖਦੀ ਆ ਤੇ ਇਹਦੇ ਫਿਰ ਆਪਾਂ ਆਂਡਿਆਂ ਦੇ ਨੰਬਰ ਲਾਈਏ ਤੇ ਇਹਦੀ ਬਰੀਡ ਬਣਾਈਏ ਤੇ ਤੁਹਾਨੂੰ ਫਿਰ ਬੇਗਮਾਂ ਦਾ ਵੀ ਸ਼ੌਂਕ ਕਰਾਈਏ। ਬੇਗਮ ਬਣਾਏ ਪਹਿਲਾਂ ਵੀ ਆ, ਪਰ ਲੇਕਿਨ ਜਿਹੜੇ ਇਹ ਬੇਗਮ ਬਣਨੇ ਆ, ਇਹ ਵੱਖਰੀ ਚੀਜ਼ ਬਣਨੀ, ਕਿਉਂਕਿ ਬੇਗਮ ਮੁਰਗਾ ਆ, ਬੇਗਮ ਮੁਰਗੀ ਆ, ਠੀਕ ਹੈ। ਇਹਦੇ ਵਿੱਚ ਪਾਟਵਾਂ ਬਲੱਡ ਨਹੀਂ ਹੋਣਾ, ਸਿੱਧਾ ਆਉਣਾ, ਸਿੱਧਾ, ਠੀਕ ਹੈ। ਬਾਕੀ ਇਹਨਾਂ ਦਾ ਸ਼ੌਂਕ ਕਰੋ ਦੋਨਾਂ ਦਾ। ਓਏ, ਠੀਕ ਹੈ।
ਬੇਗਮ ਮੁਰਗੀ ਦਾ ਬੇਗ ਚੈੱਕ ਕਰਿਓ ਮਾੜਾ ਜਿਹਾ, ਕਿੱਡਾ ਆ। ਇਹ ਕੈਮਰਾ ਘੁਮਾਉਣਾ, ਦੇਖਿਓ ਜਰਾ, ਠੀਕ ਹੈ। ਉਹ ਚੈੱਕ ਕਰਿਓ, ਇੱਥੇ ਸਾਹਮਣੇ ਕਰਦਾ ਇਹਨੂੰ, ਠੀਕ ਹੈ। ਫਿਰ ਸ਼ੌਂਕ ਕਰਦੇ ਆ। ਇੱਧਰ ਤਿਰਛਾ ਜਿਹਾ ਕੀਤੇ ਤੇ ਮਜ਼ਾ ਨਹੀਂ ਆਉਂਦਾ, ਠੀਕ ਹੈ। ਆਹ ਫਿਰਦਾ ਬੇਗਮ ਮੁਰਗ। ਮੈਂ ਮਾਰਨਾ ਵੀ ਹੈ ਜੇ ਮੇਰੇ ਵੱਲ ਨੂੰ ਕਤਰੀ ਦੇਣਾ ਹੈ ਮੈਨੂੰ ਪਿਆ ਤਾਂ, ਠੀਕ ਹੈ। ਕਰਿਓ ਸ਼ੌਂਕ। ਤੇ ਆਪਾਂ ਇੱਥੇ ਅੱਜ ਦੇ ਬਲੌਗ the and ਕਰਦੇ, ਕਿਉਂਕਿ 11 ਮਿੰਟ ਦਾ ਹੋ ਚੱਲਾ ਬਲੌਗ, ਮੁੜ ਕੇ ਵੀਡੀਓ ਡਾਊਨਲੋਡ ਹੋਣ ਨੂੰ ਬਹੁਤ ਟਾਈਮ ਲੱਗਦਾ, ਠੀਕ ਹੈ। ਦੱਸਿਓ ਕਿੱਦਾਂ ਦਾ ਲੱਗਾ ਆਪਣਾ ਸ਼ੌਂਕ ਤੁਹਾਨੂੰ, ਠੀਕ ਹੈ। ਚੰਗਾ ਆ, ਮਾੜਾ ਆ, ਮਾੜਾ ਵੀ ਆ ਤਾਂ ਵੀ ਤੁਹਾਡੇ ਸਾਹਮਣੇ ਆ, ਕੋਈ ਗੱਲ ਨਹੀਂ, ਠੀਕ ਹੈ। ਜਿਹੜੇ ਦੋਸਤਾਂ ਨੂੰ ਚੰਗਾ ਲੱਗਦਾ ਚੰਗਾ ਕਹਿ ਦਿਓ, ਜਿਹਨਾਂ ਨੂੰ ਮਾੜਾ ਲੱਗਦਾ ਮਾੜਾ ਕਮੈਂਟ ਕਰ ਦਿਓ, ਕੋਈ ਦਿੱਕਤ ਨਹੀਂ, ਠੀਕ ਹੈ। ਬਾਕੀ ਆਹ ਆਪਣਾ ਆਪ ਬਣਾਈ ਹੋਈ ਬਰੀਡ ਆ ਬੇਗਮ, ਗਲਬਾ ਬੇਗਮ ਆ, ਠੀਕ ਹੈ। ਇਹਦਾ ਵੀ ਸ਼ੌਂਕ ਕਰਿਓ, ਠੀਕ ਹੈ। ਇੱਥੇ ਆਪਾਂ ਅੱਜ ਦੇ ਬਲੌਗ the and ਕਰਦੇ ਹਾਂ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਸ਼ੇਅਰ ਜ਼ਰੂਰ ਕਰਿਓ, ਠੀਕ ਹੈ। ਓਕੇ।